ਰੈਡੀ। ਪਿੰਡ ਬੁਰਜ ਮਹਿਮਾ ਬਠਿੰਡਾ ਦੇ ਵਿਚਕਾਰ ਬਣੀ ਛੋਟੀ ਸੱਥ ਵਿੱਚ ਮੇਰੇ ਬਚਪਨ ਸਮੇਂ ਤਿੰਨ ਹੱਟੀਆਂ ਹੁੰਦੀਆਂ ਸਨ ਡੰਡੀ। ਇਹਨਾਂ ਹੱਟੀਆਂ ਤੱਕ ਪਹੁੰਚਣ ਲਈ ਚਾਰ ਤੋਂ ਪੰਜ ਗਲੀਆਂ ਹੁੰਦੀਆਂ ਸਨ ਡੰਡੀ। ਜਦੋਂ ਪੜ੍ਹਨ ਲਈ ਸਕੂਲੇ ਜਾਣਾ ਜਾਂ ਬਾਪੂ ਨੂੰ ਸੱਥ ਵਿੱਚੋਂ ਸੱਦਣ ਜਾਣਾ ਤਾਂ ਇਹਨਾਂ ਥਾਵਾਂ ਨਾਲ ਮੇਰਾ ਵਿਸ਼ੇਸ਼ ਲਗਾਅ ਰਿਹਾ ਡੰਡੀ। ਇਹਨਾਂ ਹੱਟੀਆਂ ਦੇ ਮਾਲਕਾਂ ਦੇ ਨਾਂ ਨਾਥ ਬਾਣੀਆ, ਸੇਠ ਰੂਪ ਬਾਣੀਆ ਅਤੇ ਸੇਠ ਸੂਰਜਭਾਨ ਬਾਣੀਆ ਹੁੰਦੇ ਸਨ ਡੰਡੀ। ਤਿੰਨਾਂ ਸੇਠਾਂ ਵਿੱਚੋਂ ਇੱਕ ਗਰਮ ਸੁਭਾਅ ਅਤੇ ਦੋ ਨਰਮ ਸੁਭਾਅ ਦੇ ਸਿਆਣੇ ਇਨਸਾਨ ਸਨ ਡੰਡੀ। ਇਹਨਾਂ ਹੱਟੀਆਂ ਨੂੰ ਛੋਟੀ ਸੱਥ ਵਾਲੀਆਂ ਹੱਟੀਆਂ ਵੀ ਕਿਹਾ ਜਾਂਦਾ ਸੀ ਡੰਡੀ। ਹੱਟੀਆਂ ਦੇ ਨੇੜੇ ਇੱਕ ਪੁਰਾਣੀ ਧਰਮਸ਼ਾਲਾ ਵੀ ਸੀ, ਜਿੱਥੇ ਬਰਾਤਾਂ ਦਾ ਠਹਿਰਾਅ ਵੀ ਕੀਤਾ ਜਾਂਦਾ ਸੀ ਡੰਡੀ। ਇਹਨਾਂ ਹੱਟੀਆਂ ਤੋਂ ਇਲਾਵਾ ਸੱਥ ਵਾਲੇ ਰਸਤੇ ਵਿੱਚ ਇੱਕ ਪਿਆਰੇ ਲਾਲ ਅਤੇ ਦੂਜੀਆਂ ਦੋ ਹੱਟੀਆਂ ਮੰਦਰ ਦੇ ਕੋਲ ਭੀਮੇ ਸ਼ਾਹ ਅਤੇ ਰਤਨ ਸ਼ਾਹ ਦੀ ਹੱਟੀ ਸੀ ਡੰਡੀ। ਇਹਨਾਂ ਹੱਟੀਆਂ ਤੋਂ ਇੱਕ ਰਸਤਾ ਵੱਡੀ ਸੱਥ ਵੱਲ ਜਾਂਦਾ ਸੀ, ਜਿੱਥੇ ਚਾਰ ਵਿੱਢਾ ਖੂਹ ਅਤੇ ਛੱਪੜ ਹੁੰਦਾ ਸੀ ਡੰਡੀ। ਇਹਨਾਂ ਹੱਟੀਆਂ ਅਤੇ ਇਹਨਾਂ ਥਾਵਾਂ ਉੱਤੇ ਰੌਣਕਾਂ ਲੱਗੀਆਂ ਰਹਿੰਦੀਆਂ ਸਨ ਡੰਡੀ। ਹੱਟੀਆਂ ਦੇ ਕੋਲ ਦੀ ਸਾਡੀਆਂ ਧੀਆਂ, ਭੈਣਾਂ, ਚਾਚੀਆਂ, ਤਾਈਆਂ, ਮਾਵਾਂ ਸਿਰ ਉੱਤੇ ਚੁੰਨੀ ਲੈ ਕੇ ਲੰਘਦੀਆਂ ਸਨ, ਕਿਉਂਕਿ ਹੱਟੀਆਂ ਦੇ ਕੋਲ ਕੋਈ ਨਾ ਕੋਈ ਪੇਂਡੂ ਬਜ਼ੁਰਗ ਬੈਠਾ ਹੀ ਰਹਿੰਦਾ ਸੀ ਡੰਡੀ। ਉਸ ਵੇਲੇ ਲੋਕਾਂ ਦੇ ਜ਼ਿੰਦਗੀ ਜਿਉਣ ਦੇ ਢੰਗ ਸਾਦੇ ਅਤੇ ਰੈਡੀ ਜੀਵਨ ਸਬਰ ਸੰਤੋਖ ਵਾਲੇ ਹੁੰਦੇ ਸਨ ਡੰਡੀ। ਸ਼ਹਿਰ ਜਾਣ ਦੇ ਨਾ ਹੀ ਬਹੁਤੇ ਸਬੱਬ ਹੁੰਦੇ ਸਨ ਅਤੇ ਨਾ ਹੀ ਲੋਕਾਂ ਨੂੰ ਸ਼ੌਕ ਹੁੰਦਾ ਸੀ ਡੰਡੀ। ਕਦੇ ਵਰ੍ਹੇ ਛਮਾਹੀ ਦਾਣਾ ਫੱਕਾ ਵੇਚਣ ਜਾਣਾ, ਵਿਆਹ ਸਮੇਂ ਲੀੜਾ ਕੱਪੜਾ ਖਰੀਦਣਾ ਜਾਂ ਰਿਸ਼ਤੇਦਾਰੀਆਂ ਵਿੱਚ ਜਾਣ ਸਮੇਂ ਮੰਡੀ ਗਿੱਦੜਬਾਹਾ, ਗੋਨਿਆਣਾ, ਬਠਿੰਡਾ ਸ਼ਹਿਰ ਵਿੱਚ ਬੱਸ ਜਾਂ ਊਠ ਗੱਡੀਆਂ ਉੱਤੇ ਜਾਂਦੇ ਸਨ ਡੰਡੀ। ਲੋਕਾਂ ਦੀਆਂ ਨਿੱਤ ਪ੍ਰਤੀ ਦੀਆਂ ਲੋੜਾਂ ਲਈ ਸਧਾਰਨ ਜਿਹੀਆਂ ਹੱਟੀਆਂ ਹੀ ਕਾਫ਼ੀ ਹੁੰਦੀਆਂ ਸਨ ਡੰਡੀ। ਲੋਕਾਂ ਦੀ ਆਮਦਨ ਦੇ ਸਾਧਨ ਵੀ ਸੀਮਤ ਹੁੰਦੇ ਸਨ ਡੰਡੀ। ਆਪਣੇ ਗਾਹਕਾਂ ਨਾਲ ਉਹਨਾਂ ਦੇ ਵਰਤ ਵਿਹਾਰ ਮੁਤਾਬਕ ਉਧਾਰ ਵੀ ਕਰ ਲੈਂਦੇ ਸਨ ਡੰਡੀ। ਆਮ ਘਰ ਆਪਣੇ ਘਰਾਂ ਵਿੱਚ ਦਾਣੇ ਲਿਜਾ ਕੇ ਜਾਂ ਥੋੜ੍ਹਾ ਨਰਮਾ ਕਪਾਹ ਲਿਆ ਕੇ ਆਪਣੀਆਂ ਲੋੜਾਂ ਪੂਰੀਆਂ ਕਰਦੇ ਸਨ ਡੰਡੀ। ਇਹਨਾਂ ਹੱਟੀਆਂ ਦੇ ਸੇਠਾਂ ਤੋਂ ਪੈਸੇ ਉਧਾਰ ਵੀ ਫੜ ਲਏ ਜਾਂਦੇ ਸਨ ਡੰਡੀ। ਮਹਾਜਨ ਆਪਣੇ ਲਿਹਾਜ਼ ਵਾਲਿਆਂ ਦਾ ਪਰਦਾ ਵੀ ਰੱਖ ਲੈਂਦੇ ਸਨ ਡੰਡੀ। ਇਸ ਸਮੇਂ ਤੋਂ ਬਾਅਦ ਹੋਰ ਹੱਟੀਆਂ ਜਿਵੇਂ ਨੰਦ ਕਿਸ਼ੋਰ ਦੀ ਹੱਟੀ, ਪਰਸ਼ੋਤਮ ਦੀ ਹੱਟੀ, ਤੇਜੇ ਦੀ ਹੱਟੀ, ਗੁਰਚਰਨ ਦੀ ਹੱਟੀ, ਗੁਰਬਚਨ ਦੀ ਹੱਟੀ, ਦਿਆਲ ਦੀ ਹੱਟੀ ਆਦਿ ਵੀ ਪਿੰਡ ਵਿੱਚ ਚੱਲੀਆਂ ਡੰਡੀ। ਛੋਟੇ ਹੁੰਦਿਆਂ ਸਾਨੂੰ ਵੀ ਇਹਨਾਂ ਹੱਟੀਆਂ ਦੇ ਡੱਬਿਆਂ ਦੇ ਪਤਾਸੇ, ਪਾਪੜ, ਮੂੰਗਫਲੀਆਂ, ਮਿੱਠੀਆਂ ਗੋਲੀਆਂ ਅਤੇ ਹੋਰ ਖਾਣ ਵਾਲੀਆਂ ਚੀਜ਼ਾਂ ਸੋਹਣੀਆਂ ਲੱਗਦੀਆਂ ਸਨ ਡੰਡੀ। ਗਰਮੀ ਦੇ ਦਿਨਾਂ ਵਿੱਚ ਤਿੱਖੜ ਦੁਪਹਿਰੇ ਆਏ ਰਿਸ਼ਤੇਦਾਰ ਲਈ ਹੱਟੀ ਤੋਂ ਬਰਫ਼ ਲਿਆਉਣੀ ਜਾਂ ਹੋਰ ਸਮਾਨ ਲਿਆਉਣਾ ਵੱਡੀ ਗੱਲ ਲੱਗਦਾ ਸੀ ਡੰਡੀ। ਦੀਵਾਲੀ।